ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਸ਼ਾਮ ਦੇ ਵੱਜ ਗਏ ਸੀ 6, ਮੈਂ ਆ ਗਈ ਸੀ ਕਿਚਨ 'ਚ ਡਿਨਰ ਦੀ ਤਿਆਰੀ ਕਰਨ ਲਈ। ਚਲੋ ਫਿਰ ਕਰਦੇ ਹਾਂ ਡਿਨਰ ਦੀ ਤਿਆਰੀ।
ਅੱਜ ਅਸੀਂ ਬਣਾਵਾਂਗੇ ਘੀਏ ਦੀ ਸਬਜ਼ੀ, ਜੋ ਕਿ ਅਸੀਂ ਬਹੁਤ ਹੀ ਸਿੰਪਲ ਤਰੀਕੇ ਦੀ ਬਣਾ ਕੇ ਤਿਆਰ ਕਰਾਂਗੇ ਔਰ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇਹਦੇ 'ਚ ਸਿਰਫ ਅਸੀਂ ਪਾਵਾਂਗੇ ਟਮਾਟਰ, ਪਿਆਜ਼ ਤੇ ਹਰੀ ਮਿਰਚ ਦਾ ਇਸਤੇਮਾਲ ਕਰਾਂਗੇ। ਇਸ 'ਚ ਕੁਛ ਐਕਸਟਰਾ ਮਸਾਲਾ ਨਹੀਂ ਪਾਵਾਂਗੇ। ਤੇ ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਘੀਏ ਨੂੰ ਮੈਂ ਧੋ ਲਿਆ ਸੀਗਾ। ਹੁਣ ਅਸੀਂ ਘੀਏ ਨੂੰ ਪੀਲ ਕਰ ਲੈਂਦੇ ਹਾਂ।
ਹੁਣ ਸਭ ਤੋਂ ਪਹਿਲਾਂ ਅਸੀਂ ਘੀਏ ਦਾ ਉੱਪਰਲਾ ਛਿੱਲੜ ਉਤਾਰ ਦਿਆਂਗੇ। ਛਿੱਲੜ ਉਤਾਰ ਕੇ ਉਸ ਤੋਂ ਬਾਅਦ ਹੀ ਘੀਏ ਨੂੰ ਦੋਨੋਂ ਸਾਈਡ ਨਾ ਡੰਡੀਆਂ ਹੁੰਦੀਆਂ, ਉਹਨੂੰ ਉਤਾਰ ਦਿਆਂਗੇ। ਉਹਨੂੰ ਉਤਾਰ ਕੇ ਅਸੀਂ ਸਭ ਤੋਂ ਪਹਿਲਾਂ ਘੀਏ ਨੂੰ ਧੋ ਲਵਾਂਗੇ। ਸਾਨੂੰ ਸਬਜ਼ੀ ਨੂੰ ਕੱਟਣ ਤੋਂ ਪਹਿਲਾਂ ਹੀ ਧੋ ਲੈਣਾ ਚਾਹੀਦਾ। ਘੀਏ ਨੂੰ ਧੋ ਕੇ ਹੁਣ ਅਸੀਂ ਇਹਨੂੰ ਕੱਟ ਲਵਾਂਗੇ। ਇਹ ਥੋੜ੍ਹਾ ਜਿਹਾ ਖਰਾਬ ਸੀ, ਇਹਨੂੰ ਸਕਿਪ ਕਰ ਦਿਆਂਗੇ। ਘੀਏ ਨੂੰ ਮੈਂ ਬਾਰੀਕ ਕੱਟਾਂਗੀ। ਵੈਸੇ ਤਾਂ ਅੱਜ ਕੱਲ੍ਹ ਦੇ ਬੱਚੇ ਘੀਆ ਖਾਣਾ ਪਸੰਦ ਹੀ ਨਹੀਂ ਕਰਦੇ ਤੇ ਮੇਰੇ ਬੱਚੇ ਵੀ ਨਹੀਂ ਪਸੰਦ ਕਰਦੇ ਘੀਏ ਦੀ ਸਬਜ਼ੀ। ਪਰ ਜਦੋਂ ਮੈਂ ਇਸ ਤਰੀਕੇ ਨਾਲ, ਸਿੰਪਲ ਤਰੀਕੇ ਨਾਲ ਘੀਆ ਬਣਾਉਂਦੀ ਹਾਂ ਨਾ, ਤਾਂ ਨਾਲ ਉਹਨਾਂ ਨੂੰ ਮੈਂ ਕੋਈ ਦਹੀਂ ਦਾ ਰਾਇਤਾ ਵਗੈਰਾ ਪਾ ਦਿੰਦੀ ਹਾਂ। ਸੱਚ ਮੰਨਿਓ, ਬਹੁਤ ਹੀ ਖੁਸ਼ ਹੋ ਕੇ ਖਾ ਲੈਂਦੇ ਨੇ। ਵੈਸੇ ਵੀ ਸਿੰਪਲ ਤਰੀਕੇ ਦਾ ਘੀਆ ਬਹੁਤ ਹੀ ਸਵਾਦ ਬਣਦਾ। ਘੀਏ ਨੂੰ ਮੈਂ ਕੱਟ ਲਿਆ ਸੀ, ਇਹਨੂੰ ਰੱਖ ਦਿਆਂਗੇ ਸਾਈਡ ਤੇ। ਮੈਂ ਦੋ ਲਏ ਸੀਗੇ ਪਿਆਜ਼। ਪਿਆਜ਼ ਦਾ ਸਭ ਤੋਂ ਪਹਿਲੇ ਮੈਂ ਉੱਪਰਲਾ ਛਿੱਲੜ ਉਤਾਰ ਲਵਾਂਗੀ। ਪਿਆਜ਼ ਦਾ ਛਿੱਲੜ ਉਤਾਰ ਲਿਆ ਸੀ, ਇਹਨੂੰ ਰੱਖਾਂਗੇ ਸਾਈਡ ਤੇ। ਹੁਣ ਅਸੀਂ ਘੀਆ ਵਗੈਰਾ ਛਿੱਲਿਆ ਸੀ ਨਾ, ਉਹਦਾ ਪਹਿਲੇ ਚੁੱਕ ਲਵਾਂਗੇ ਸਾਰਾ, ਇਹਨੂੰ ਸਫਾਈ ਕਰ ਲਾਂਗੇ ਇੱਧਰੋਂ ਦੀ। ਹੁਣ ਪਿਆਜ਼ ਨੂੰ ਅਸੀਂ ਕੱਟਣ ਤੋਂ ਪਹਿਲਾਂ ਇੱਕ ਵਾਰੀ ਧੋ ਲਵਾਂਗੇ। ਧੋਣ ਤੋਂ ਬਾਅਦ ਪਿਆਜ਼ ਨੂੰ ਲੰਬੇ ਲੰਬੇ ਸਲਾਈਸ ਵਿੱਚ ਮੈਂ ਕੱਟਾਂਗੀ। ਮੈਂ ਕੋਈ ਇਹਦਾ ਐਕਸਟਰਾ ਤੜਕਾ ਨਹੀਂ ਲਗਾਉਣਾ, ਇਸ ਲਈ ਮੈਂ ਘੀਏ ਦੇ ਵਿੱਚ ਹੀ ਪਿਆਜ਼ ਨੂੰ ਕੱਟਾਂਗੀ ਲੰਬੇ ਸਲਾਈਸ ਦੇ ਵਿੱਚ। ਪਿਆਜ਼ ਨੂੰ ਅਸੀਂ ਕੱਟ ਲਿਆ ਸੀ। ਹੁਣ ਮੈਂ ਪੰਜ ਛੇ ਛੋਟੇ ਸਾਈਜ਼ ਦੇ ਲਏ ਸੀ ਟਮਾਟਰ। ਟਮਾਟਰ ਨੂੰ ਹੀ ਧੋ ਲਵਾਂਗੇ। ਵੈਸੇ ਤਾਂ ਜਦੋਂ ਮੈਂ ਮਾਰਕੀਟ ਤੋਂ ਸਬਜ਼ੀ ਲੈ ਕੇ ਆਉਂਦੀ ਹਾਂ, ਮੈਂ ਧੋ ਕੇ ਹੀ ਫਰਿੱਜ ਦੇ ਵਿੱਚ ਰੱਖਦੀ ਹਾਂ, ਬਟ ਜਦੋਂ ਮੈਂ ਬਣਾਉਂਦੀ ਹਾਂ ਨਾ, ਫਿਰ ਇੱਕ ਵਾਰੀ ਧੋ ਲੈਂਦੀ ਹਾਂ। ਹੁਣ ਜਿਸ ਤਰ੍ਹਾਂ ਅਸੀਂ ਪਿਆਜ਼ ਨੂੰ ਕੱਟਿਆ ਸੀ ਘੀਏ ਦੇ ਵਿੱਚ, ਇਸੇ ਤਰੀਕੇ ਨਾਲ ਹੀ ਟਮਾਟਰ ਨੂੰ ਵੀ ਬਾਰੀਕ ਘੀਏ ਦੇ ਵਿੱਚ ਹੀ ਕੱਟਾਂਗੇ। ਮੈਂ ਚਾਰ ਲਈਆਂ ਸੀ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਹਿਲੇ ਅਸੀਂ ਡੰਡੀਆਂ ਜੋ ਸਾਈਡਾਂ 'ਤੇ ਹੁੰਦੀਆਂ ਨਾ, ਦੋਨੋਂ ਸਾਈਡ ਉਤਾਰ ਦਿਆਂਗੇ ਅਸੀਂ। ਮੈਨੂੰ ਹਰੀਆਂ ਮਿਰਚਾਂ ਜ਼ਿਆਦਾ ਲੱਗ ਰਹੀਆਂ ਸੀ, ਕਾਫੀ ਸਪਾਈਸੀ ਸੀਗੀਆਂ, ਤੇ ਇਸ ਲਈ ਮੈਂ ਇੱਕ ਸਕਿਪ ਕਰਕੇ ਤਿੰਨ ਪਾਵਾਂਗੀ। ਤੇ ਹਰੀ ਮਿਰਚ ਨੂੰ ਮੈਂ ਵਿੱਚੋਂ ਦੀ ਕੱਟ ਮਾਰ ਕੇ ਨਾ ਫਿਰ ਪਾਵਾਂਗੀ। ਇਹ ਸਬਜ਼ੀ ਸਾਡੀ ਕੱਟ ਗਈ ਸੀ। ਹੁਣ ਸਭ ਤੋਂ ਪਹਿਲਾਂ ਅਸੀਂ ਕੁੱਕਰ ਨੂੰ ਰੱਖਾਂਗੇ ਗੈਸ 'ਤੇ ਗਰਮ ਹੋਣ ਲਈ। ਜਦੋਂ ਕੁੱਕਰ ਗਰਮ ਹੋ ਜਾਏਗਾ, ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਆਇਲ। ਮੈਂ ਸਰਸੋਂ ਦੇ ਤੇਲ ਦੇ ਵਿੱਚ ਸਬਜ਼ੀ ਬਣਾਉਂਦੀ ਹਾਂ। ਜਦੋਂ ਤੇਲ ਗਰਮ ਹੋ ਜਾਏਗਾ, ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਹਲਕਾ ਜਿਹਾ ਭੁੰਨਾਂਗੇ।
ਜੀਰਾ ਭੁੰਨ ਗਿਆ ਸੀ, ਇਹ 'ਚ ਪਾਵਾਂਗੇ ਹਲਦੀ, ਦੇਗੀ ਮਿਰਚ ਔਰ ਪੀਸਾ ਹੋਇਆ ਧਨੀਆ। ਨਾਲ ਹੀ ਪਾ ਦਾਂਗੇ ਹਰੀਆਂ ਮਿਰਚਾਂ, ਵਿੱਚੋਂ ਦੀ ਮੈਂ ਚੀਰ ਪਾਇਆ ਸੀ ਹਰੀਆਂ ਮਿਰਚਾਂ ਨੂੰ। ਇਹਨੂੰ ਪਾ ਕੇ ਹਲਕਾ ਜਿਹਾ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ। ਇਹ ਭੁੰਨ ਗਿਆ ਸੀ, ਇਹ 'ਚ ਹੁਣ ਸਬਜ਼ੀ ਕੱਟ ਕੇ ਰੱਖੀ ਸੀ ਨਾ, ਟਮਾਟਰ, ਪਿਆਜ਼, ਘੀਏ ਦੀ, ਉਹਨੂੰ ਪਾ ਦਿਆਂਗੇ। ਸਾਰੀ ਸਬਜ਼ੀ ਨੂੰ ਪਾ ਕੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਾਂਗੇ।
ਹੁਣ ਅਸੀਂ ਸਾਰੀ ਸਬਜ਼ੀ ਨੂੰ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਖਾਲੀ ਇਸ ਤਰ੍ਹਾਂ ਹੀ ਢੱਕਣ ਰੱਖ ਦੇਵਾਂਗੇ 5-7 ਮਿੰਟ ਲਈ, ਭੁੰਨਾਂਗੇ ਸਬਜ਼ੀ ਨੂੰ ਚੰਗੀ ਤਰ੍ਹਾਂ। 5-7 ਮਿੰਟ ਹੋ ਗਏ ਸੀ, ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ।
ਹੁਣ ਅਸੀਂ ਇੱਕ ਵਾਰੀ ਢੱਕਣ ਖੋਲ੍ਹ ਕੇ ਘੀਏ ਨੂੰ ਚੈੱਕ ਕਰ ਲੈਂਦੇ ਹਾਂ। 5 ਕੁ ਮਿੰਟ ਹੋ ਗਏ ਸੀਗੇ। ਸਬਜ਼ੀ ਸਾਡੀ ਚੰਗੀ ਤਰ੍ਹਾਂ ਭੁੰਨ ਗਈ ਹੈ ਮਸਾਲੇ ਦੇ ਨਾਲ। ਹੁਣ ਇਹ 'ਚ ਅਸੀਂ ਪਾਵਾਂਗੇ ਪਾਣੀ। ਮੈਂ ਗਰਮ ਕਰਕੇ ਪਾਣੀ ਪਾਉਂਦੀ ਹਾਂ ਸਬਜ਼ੀ 'ਚ। ਪਹਿਲੇ ਅਸੀਂ ਥੋੜ੍ਹਾ ਪਾਣੀ ਪਾਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਤੁਹਾਨੂੰ ਸਬਜ਼ੀ ਤਰੀ ਵਾਲੀ ਚਾਹੀਦੀ ਕਿ ਰਸ ਭਿੰਨੀ ਚਾਹੀਦੀ? ਮੈਂ ਰਸ ਭਿੰਨੀ ਬਣਾ ਕੇ ਤਿਆਰ ਕਰਾਂਗੀ। ਮੈਨੂੰ ਪਾਣੀ ਥੋੜ੍ਹਾ ਘੱਟ ਲੱਗਾ, ਮੈਂ ਥੋੜ੍ਹਾ ਹੋਰ ਪਾ ਲਿਆ। ਪਾਣੀ ਪਾ ਕੇ ਮਿਕਸ ਕਰਕੇ ਅਸੀਂ ਕੁੱਕਰ ਨੂੰ ਬੰਦ ਕਰਕੇ ਰੱਖ ਦੇਵਾਂਗੇ ਦੋ ਵਿਸਲ ਆਉਣ ਲਈ। ਸੱਚ ਮੰਨਿਓ, ਸਬਜ਼ੀ ਬਹੁਤ ਸਵਾਦ ਬਣੀ ਸੀ, ਪਰ ਜਦੋਂ ਅਸੀਂ ਖਾਣ ਲੱਗੇ, ਮੈਨੂੰ ਪਤਾ ਲੱਗਾ, ਲੈ ਮੈਂ ਨਮਕ ਪਾਉਣਾ ਤਾਂ ਭੁੱਲ ਹੀ ਗਈ। ਤੁਸੀਂ ਦੇਖਿਆ ਵੀ ਹੋਏਗਾ ਵੀਡੀਓ 'ਚ, ਮੈਂ ਨਮਕ ਪਾਉਣਾ ਹੀ ਭੁੱਲ ਗਈ ਸੀ। ਵਿਸਲ ਆ ਗਈ ਸੀ, ਹੁਣ ਅਸੀਂ ਗੈਸ ਨੂੰ ਬੰਦ ਕਰ ਦਿੱਤਾ। ਜਦੋਂ ਵਿਸਲ ਆਪਣੇ ਆਪ ਨਿਕਲ ਜਾਏਗੀ ਸੀ, ਹੁਣ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਹੁਣ ਸਬਜ਼ੀ ਨੂੰ ਚੈੱਕ ਕਰਦੇ, ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਰਸ ਭਿੰਨੀ ਬਣ ਕੇ ਤਿਆਰ ਹੈ ਔਰ ਕਲਰ ਵੀ ਵਧੀਆ ਆਇਆ ਔਰ ਖਾਣੇ 'ਚ ਬਹੁਤ ਟੇਸਟੀ ਲੱਗੀ ਹੈ। ਬਟ ਸਿਰਫ ਇੰਨਾ ਫਰਕ ਸੀ, ਨਮਕ ਪਾਉਣਾ ਭੁੱਲ ਗਈ ਸੀ, ਨਮਕ ਮੈਂ ਬਾਅਦ ਵਿੱਚ ਐਡ ਕੀਤਾ ਸੀਗਾ। ਸਬਜ਼ੀ ਬਣ ਗਈ ਸੀ, ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ, ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਜ਼ਿਆਦਾ ਮੈਂ ਇਹ 'ਚ ਕੋਈ ਮਸਾਲੇ ਵਗੈਰਾ ਐਡ ਨਹੀਂ ਕਰਨੇ, ਸਿੰਪਲ ਤਰੀਕੇ ਨਾਲ ਬਣਾਵਾਂਗੀ। ਔਰ ਤੁਸੀਂ ਸੋਚਦੇ ਹੋਵੋਗੇ ਮੈਂ ਕਦੀ ਸਬਜ਼ੀ ਦੇ ਵਿੱਚ ਧਨੀਆ ਨਹੀਂ ਪਾਉਂਦੀ ਹਰਾ। ਮੇਰੇ ਬੱਚੇ ਹਰਾ ਧਨੀਆ ਨਹੀਂ ਖਾਂਦੇ, ਇਸ ਲਈ ਮੈਂ ਹਰਾ ਧਨੀਆ ਨਹੀਂ ਪਾਉਂਦੀ, ਮੈਂ ਸਕਿਪ ਕਰ ਦਿੰਦੀ ਹਾਂ। ਹੁਣ ਨਾਲ ਹੀ ਅਸੀਂ ਬਣਾ ਲਵਾਂਗੇ ਫੁਲਕੇ, ਕਿਉਂਕਿ ਡਿਨਰ ਦਾ ਟਾਈਮ ਹੋ ਚੁੱਕਾ ਸੀਗਾ। ਰਾਤ ਦਾ ਟਾਈਮ, ਇਸ ਲਈ ਹਲਕਾ ਫੁਲਕਾ ਹੀ ਅਸੀਂ ਖਾਂਦੇ ਹਾਂ। ਕਿੰਨਾ ਸੌਫਟ ਫੁਲਕਾ ਬਣ ਕੇ ਤਿਆਰ ਹੋਇਆ। ਇਸੇ ਤਰੀਕੇ ਨਾਲ ਮੈਂ ਸਾਰੇ ਫੁਲਕੇ ਬਣਾ ਲਏ ਸੀਗੇ। ਫੁਲਕੇ ਬਣ ਗਏ ਸੀ, ਨਾਲ ਹੀ ਮੈਂ ਪਾਪੜ ਵੀ ਬਣਾ ਲਵਾਂਗੀ। ਇਹ ਪਾਪੜ ਘੀਏ ਤੋਂ ਬਿਨਾਂ ਸਵਾਦ ਹੀ ਨਹੀਂ ਆਉਂਦਾ ਪਾਪੜ ਦਾ। ਇਹ ਪਾਪੜ ਮੈਂ ਅੰਮ੍ਰਿਤਸਰ ਤੋਂ ਲੈ ਕੇ ਆਉਂਦੀ ਹਾਂ। ਫੁਲਕੇ ਬਣ ਗਏ ਸੀ, ਹੁਣ ਅਸੀਂ ਕਰ ਲੈਂਦੇ ਹਾਂ, ਆਪਣੀ ਥਾਲੀ ਤਿਆਰ ਕਰ ਲੈਂਦੇ ਹਾਂ। ਘੀਏ ਦੀ ਸਬਜ਼ੀ, ਦਹੀਂ ਦਾ ਰਾਇਤਾ, ਫੁਲਕੇ, ਸਬਜ਼ੀ 'ਤੇ ਪਾਇਆ ਦੇਸੀ ਘਿਓ, ਸੈਲਡ ਤੇ ਪਾਪੜ। ਮੇਰੀ ਅੱਜ ਦੀ ਥਾਲੀ ਕਿੱਦਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੇ ਚੈਨਲ 'ਚ ਨਵੇਂ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਦੇਣਾ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਤੋਂ, ਤਬ ਤੱਕ।